ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਦੇ ਪਿੰਡ ਦੇਵੀਦਾਸਪੁਰਾ ਜੰਡਿਆਲਾ ਗੁਰੂ ਨੇੜੇ ਇੱਕ ਦਰਦਨਾਕ ਖਬਰ ਸਾਹਮਣੇ ਆਈ, ਜਿਸ ਨਾਲ ਪੂਰੇ ਪਿੰਡ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ। ਵਿਦੇਸ਼ ਕੈਨੇਡਾ ਗਏ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਦੇਵੀਦਾਸਪੁਰਾ ਵਜੋਂ ਹੋਈ ਹੈ।
ਕੀ ਨਾਂ ਤੁਹਾਡਾ?
ਮੇਰਾ ਰਜਵੰਤ ਕੌਰ।
ਕੀ ਗੱਲ ਹੋਈ?
ਮੇਰਾ ਪੁੱਤ ਦਾ ਮਰਡਰ ਹੋ ਗਿਆ। ਪੈਸੇ ਦੀ ਖਾਤਰ ਉਹਨੇ ਪੀਆਰ ਲਈ ਪੈਸੇ ਜੋੜੇ ਸੀ। ਮੇਰੀ ਉਹ ਇਨਸਾਫ ਦੋ ਮੈਨੂੰ ਮਿਲ ਜੇ, ਮੇਰੇ ਪੁੱਤ ਨੂੰ ਇਨਸਾਫ ਮਿਲੇ, ਉਹਦੀ ਬੋਡੀ ਆ ਜੇ।
ਕੀ ਗੱਲ ਹੋਈ? ਕਦੋਂ ਪਤਾ ਲੱਗਾ ਤੁਹਾਨੂੰ?
ਸਾਨੂੰ ਕੱਲ ਪਤਾ ਲੱਗਾ।
ਕੀ ਫੋਨ ਆਇਆ?
ਹਾਂਜੀ।
ਤੇ ਕੀ ਗੱਲ ਹੋਈ? ਕੀ ਦੱਸਿਆ ਉਹਨਾਂ ਨੇ ਫੋਨ ਤੇ?
ਹਾਏ।
ਦੱਸ। ਕਿੰਨੇ ਸਾਲ ਉਮਰ ਸੀ?
22 ਸਾਲ, ਸਵੇਰੇ 24, 22, 23, 21 ਸਾਲ ਲੱਗਣਾ ਸਵੇਰੇ ਮੌਤ ਨੂੰ।
21 ਸਾਲ।
22 ਸਾਲਾਂ ਦਾ ਹੀ ਮੇਰਾ ਪੁੱਤ ਸਿਮਰਨਜੀਤ ਸਿੰਘ ਸੰਧੂ। ਹਾਏ, ਉੱਥੇ ਵੀ ਸੰਧੂ ਸੰਧੂ ਸਾਰਿਆਂ ਨੇ ਆਖਣਾ।
ਮੇਰੇ ਉਹ ਭਤੀਜਾ ਸੀ, ਮੇਰਾ ਛੋਟਾ ਭਰਾ ਸੁਖਦੇਵ ਸਿੰਘ।
ਹਾਂਜੀ।
ਤੇ 10 ਅਗਸਤ 2023 ਨੂੰ ਅਸੀਂ ਉਹਨੂੰ ਸਟੱਡੀ ਬੇਸ 'ਤੇ ਭੇਜਿਆ ਸੀ। ਉਹਦੀ ਸਟੱਡੀ ਕੰਪਲੀਟ ਹੋ ਚੁੱਕੀ। ਉਸ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਸ ਸਟੱਡੀ ਦੇ ਨਾਲ ਨਾਲ ਵਰਕ ਵੀ ਕਰਦਾ ਰਿਹਾ ਸੀ। ਆਪਣੀਆਂ ਫੀਸਾਂ ਵੀ ਉਹਨੇ ਸਾਰੀਆਂ ਆਪ ਹੀ ਕੱਢੀਆਂ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ PR ਵਾਸਤੇ ਫਾਈਲ ਲਾਈ ਸੀ ਤੇ ਉਹ ਜਿਹੜੇ ਪੈਸੇ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਇਹਦੇ ਕੋਲ।
ਅੱਛਾ।
ਤੇ ਉਹ ਬਸ ਉਹਨਾਂ ਨੇ ਚੰਦ ਸਾਰਾ ਚਾੜਤਾ ਉਹਨੂੰ।
ਕੀ ਤੁਹਾਨੂੰ ਸ਼ੱਕ ਕੀ ਹੈਗਾ?
ਸਾਨੂੰ ਕਤਲ ਦਾ ਸ਼ੱਕ ਹੈ ਜੀ।
ਸਾਨੂੰ ਕਤਲ ਦਾ ਸ਼ੱਕ ਹੈ ਜੀ। ਇਹਦੇ ਕੋਲ ਗੰਨ ਭਾਵੇਂ ਇਹਦੇ ਕੋਲ ਆਪਣੀ ਸੀ, ਇਹਦੀ ਗੰਨ ਉਹਨਾਂ ਮਾਰਤਾ ਨੂੰ। ਮੁੰਡਾ ਬੜਾ ਹਸਮੁਖ ਸੀ ਸਾਡੇ, ਸਾਨੂੰ ਖੁਸ਼ੀ ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਆਂਦਾ ਵੀ ਹੈਗੇ ਆ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ, ਮੈਂ ਆਪੇ ਉਹਦੀ PR ਦੀ ਫੀਸ ਜਿਹੜੀ ਭਰ ਦੇਣੀ ਆ।
ਕਸੀਨੋ 'ਚ ਲੱਗਾ ਹੋਇਆ ਸੀ, ਨੌਕਰੀ ਕਰਦਾ ਸੀ। 2 ਦਿਨ ਹੀ ਪਹਿਲਾਂ ਲੱਗੀ ਉਹਦੀ ਫਾਈਲ।
ਤੇ ਪੈਸੇ ਉਹਦੇ ਕੋਲ ਹੀ, ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ। ਪਹਿਲਾਂ ਜਿੱਥੇ ਸੀ ਉਹ ਬੜਾ ਵਧੀਆ ਘਰ ਸੀ, ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ, ਜਿਹੜੇ ਇਹਦੇ ਯਾਰ ਬੇਲੀ ਆ ਨਵੇਂ ਬਣੇ। ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ ਤੇ ਹੀ ਆ ਵੀ ਉਹਨਾਂ ਨੇ ਇਹ ਕੋਈ ਕੀਤਾ ਕਾਲਾ ਮਾਲਾ ਸਾਰਾ।
ਤੁਹਾਨੂੰ ਅੱਜ ਕਦੋਂ ਪਤਾ ਲੱਗਾ?
ਅਸੀਂ ਜੀ ਗੁਰਦਾ ਸਾਨੂੰ ਉੱਥੋਂ ਦੀ ਜਿਹੜੀ BC ਦੀ ਪੁਲਿਸ ਹੈਗੀ ਆ, ਉਹਦਾ ਫੋਨ ਆਇਆ ਕਿ ਸੰਧੂ is dead.
ਬਸ ਅਸੀਂ ਉਹ ਤੋਂ ਬਾਅਦ
ਨਹੀਂ, ਗੋਲੀ ਦਾ ਕਿਹਨੇ ਦੱਸਿਆ ਗੋਲੀ ਮਾਰੀ ਹੈ?
ਗੋਲੀ ਦਾ ਅੱਜ ਉਸ ਦੇ ਪੁਲਿਸ ਨੇ ਦੱਸਿਆ, ਪਹਿਲਾਂ ਤਾਂ ਦੱਸਦੇ ਨਹੀਂ ਸੀ। ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡੇਵਿਟ ਭੇਜੇ। ਇੱਕ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ ਪਹਿਲਾਂ, ਜਿਹਨਾਂ ਨਾਲ ਰਹਿੰਦਾ ਸੀ, 2-2.5 ਸਾਲ ਤੋਂ ਰਹਿ ਰਿਹਾ ਸੀ, ਉਹ ਇਹਨੂੰ ਮਾਂ ਪਿਓ ਵਾਂਗ ਸਾਂਭਦੇ ਸੀ, ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਛ। ਤੇ ਉਹਨਾਂ ਨੇ ਵੀ ਜਦੋਂ ਉਹਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ 'ਤੇ ਅਸੀਂ ਉਹ ਭੇਜੀ ਆ ਐਫੀਡੇਵਿਟ। ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਆ ਇਹਦੀ। ਤੇ ਜੰਗਲਾਂ ਵਿੱਚੋਂ, ਉੱਧਰ ਕੈਮਲੂਸ ਦੇ ਜੰਗਲਾਂ ਵਿੱਚੋਂ।
ਡੈੱਡ ਬੋਡੀ ਕਿੱਥੋਂ ਮਿਲੀ? ਤੇ ਹੁਣ ਕੀ ਮੰਗ ਕਰਦੇ ਜੀ?
ਮੰਗ ਤੇ ਅਸੀਂ ਸਰਕਾਰ ਕੋਲ ਕਰਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਸਾਡੇ ਪੁੱਤ ਦੀ ਬੋਡੀ ਸਾਡੇ ਤੱਕ ਪਹੁੰਚਾਈ।
ਪਤਾ ਨਹੀਂ ਕੱਲ੍ਹ।
ਸਰਹੰਦ ਮੰਡੀ ਦੇ ਇਲਾਕੇ ਵਿੱਚ ਦਿਨ ਦਿਹਾੜੇ ਵਾਹਨ ਚੋਰੀ ਹੋਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਵਿੱਚ ਇੱਕ ਨੌਜਵਾਨ ਦਾ ਮੋਟਰਸਾਈਕਲ ਇੱਕ ਮਾਲ ਦੇ ਬਾਹਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦਿੰਦਿਆਂ ਪੀੜਤ ਅਭੈ ਸਿੰਘ ਵਾਸੀ ਪਿੰਡ ਜੱਲਾ ਨੇ ਦੱਸਿਆ ਕਿ ਉਹ ਬੀਤੇ ਦਿਨੀ ਕਿਸੇ ਨਿੱਜੀ ਕੰਮ ਲਈ ਆਪਣੇ ਪਿੰਡ ਤੋਂ ਸਰਹੰਦ ਆਇਆ ਸੀ। ਸਰਹੰਦ ਬਸੀ ਰੋਡ ਤੇ ਸਥਿਤ ਇੱਕ ਮਾਲ ਤੋਂ ਕੁਝ ਸਮਾਨ ਖਰੀਦਣ ਲਈ ਉਸਨੇ ਆਪਣਾ ਮੋਟਰਸਾਈਕਲ ਮਾਲ ਦੇ ਮੁੱਖ ਗੇਟ ਦੇ ਬਾਹਰ ਪਾਰਕ ਵਿੱਚ ਕੀਤਾ ਸੀ। ਜਦੋਂ ਅਭੈ ਸਿੰਘ ਸਮਾਨ ਲੈ ਕੇ ਕੁਝ ਸਮੇਂ ਬਾਅਦ ਵਾਪਸ ਆਇਆ ਤਾਂ ਉਸਦੇ ਹੋਸ਼ ਉੜ ਗਏ। ਜਿਸ ਜਗ੍ਹਾ ਉਸਨੇ ਮੋਟਰਸਾਈਕਲ ਖੜਾ ਕੀਤਾ ਸੀ, ਉੱਥੋਂ ਵਾਹਨ ਗਾਇਬ ਸੀ।
ਤੁਹਾਡਾ
ਮੇਰਾ ਨਾਮ ਅਭੈ ਸਿੰਘ ਆ ਜੀ, ਪਿੰਡ ਮੇਰਾ ਜੱਲਾ ਜੀ।
ਕੀ ਮਸਲਾ ਹੋਇਆ?
ਮਸਲਾ ਇਹ ਆ ਜੀ, ਮੈਂ ਤੇ ਮੇਰੀ ਵਾਈਫ ਜੀ, ਅਸੀਂ ਆਪਣੇ ਮੋਟਰਸਾਈਕਲ 'ਤੇ ਜੀ ਜੀਓ ਸਮਾਰਟ ਵਿੱਚ ਸੌਦੇ ਖਰੀਦਣ ਗਏ ਸੀਗੇ।
ਅੱਛਾ ਜੀ।
ਜਦੋਂ ਮੈਂ ਸੌਦੇ ਖਰੀਦ ਕੇ ਆਪਣਾ ਉੱਥੋਂ ਵਾਪਸ ਆਇਆ ਜੀ, ਨਿਕਲ ਕੇ ਬਾਹਰ ਜੀ, ਤਾਂ ਜਿਹੜਾ ਮੇਰਾ ਮੋਟਰਸਾਈਕਲ ਹੀਰੋ ਸਪਲੈਂਡਰ ਜੀ, ਉੱਥੇ ਹੈ ਨਹੀਂ ਸੀ। ਜਿਹੜਾ ਉਹਦਾ ਨੰਬਰ ਸਰ ਹੈਗਾ PB 23X 1174 ਆ ਜੀ।
ਕਿੰਨਾ ਨੰਬਰ ਸੀ ਉਹਦਾ?
ਫਿਰ ਉਸ ਤੋਂ ਬਾਅਦ ਮੈਂ ਆਪਣੀ ਦਰਖਾਸਤ ਆ ਜਿਹੜੀ ਪੁਲਿਸ ਚੌਂਕੀ ਸਰਹੰਦ ਥਾਣੇ ਵਿੱਚ ਦੇ ਦਿੱਤੀ ਸੀ ਜੀ। ਅਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦਾ ਵੀ ਜਿਹੜਾ ਜਿਹੜਾ ਮੇਰਾ ਮੋਟਰਸਾਈਕਲ ਆ ਜੀ, ਹੀਰੋ ਸਪਲੈਂਡਰ ਜੀ, ਉਹ ਮੈਨੂੰ ਦਵਾਇਆ ਜਾਵੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਇਆ ਉਹ?
ਸਰ, ਅਸੀਂ ਜਦੋਂ ਵਾਪਸ ਆਏ ਜੀ ਤਾਂ ਉੱਥੇ CCTV ਕੈਮਰੇ ਦੀ ਫੁਟੇਜ ਚੈੱਕ ਕਰੀਆਂ ਜੀ, ਤਾਂ ਫੁਟੇਜ ਦੇ ਵਿੱਚ ਦੋ ਵਿਅਕਤੀ ਨੇ ਜਿਹੜੇ ਇੱਕ ਦੇ ਮੂੰਹ ਢਕੇ ਹੋਏ ਸੀਗੇ ਜੀ ਅਤੇ ਇੱਕ ਦੇ ਚਿੱਟੀ ਜੈਕਟ ਪਾਈ ਸੀ। ਇੱਕ ਮੋਟਰਸਾਈਕਲ 'ਤੇ ਪਹਿਲਾਂ ਉਹ ਆਏ ਨੇ ਅਤੇ ਇੱਕ ਨੂੰ ਫਿਰ ਉਹਨੇ ਤਾਰ ਕੇ ਜੀ ਨਾਲ ਖੜ੍ਹਾ ਕੇ ਆਪਣਾ ਮੋਟਰਸਾਈਕਲ ਸਟਾਰਟ ਰੱਖਿਆ ਦੂਜੇ ਨੇ, ਅਤੇ ਉਹ ਦੂਜੇ ਨੇ ਆਪਣੇ ਕੋਲੋਂ ਕੋਈ ਚਾਬੀ ਲਗਾ ਕੇ ਉਹਨੂੰ ਚੱਕ ਕੇ ਲੈ ਗਏ ਜੀ।
ਕੋਈ ਪਤਾ ਲੱਗਿਆ ਮੋਟਰਸਾਈਕਲ ਕਿਸੇ ਤੁਸੀਂ?
ਨਹੀਂ ਸਰ, ਅਜੇ ਤੱਕ ਕੁਛ ਨਹੀਂ ਪਤਾ ਲੱਗਿਆ ਜੀ ਮੋਟਰਸਾਈਕਲ ਦਾ ਜੀ।
ਕੀ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦੇ ਦਿੱਤੀ ਸੀ?
ਹਾਂਜੀ ਸਰ, ਪੁਲਿਸ ਪ੍ਰਸ਼ਾਸਨ ਨੂੰ ਮੈਂ ਦਰਖਾਸਤ ਦੇ ਦਿੱਤੀ ਸੀ ਜੀ ਥਾਣੇ 'ਚ। ਇਹਦੀ ਜਿਹੜੀ ਤਰੀਕ ਆ ਜੀ ਗੁੰਮ ਹੋਣ ਦੀ, ਉਹ 11 ਤਰੀਕ ਦਿਨ ਐਤਵਾਰ ਸੀਗਾ ਜੀ।
ਰਸੋਖਾਨਾ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਬੰਗਾ ਵਿਖੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਸ ਉਪਰੰਤ ਇੱਥੋਂ ਦੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲ ਮੁਲਾਕਾਤ ਕਰਕੇ ਬੀਤੇ ਦਿਨੀ ਭਗਵੰਤ ਮਾਨ ਸਰਕਾਰ ਵੱਲੋਂ ਇਸ ਪਵਿੱਤਰ ਸਥਾਨ ਤੇ ਕੀਤੀ ਗਈ ਅੱਤ ਦਰਜੇ ਦੀ ਸ਼ਰਮਨਾਕ ਕਾਰਵਾਈ ਅਤੇ ਟਿੱਪਣੀਆਂ ਬਾਰੇ ਸਾਰੀ ਜਾਣਕਾਰੀ ਲਈ। ਸਾਰੀ ਘਟਨਾ ਬਾਰੇ ਜਾਣ ਕੇ ਮਨ ਨੂੰ ਬਹੁਤ ਦੁੱਖ ਲੱਗਾ। ਮੈਂ ਕਿਹਾ ਹੈ ਕਿ ਭਗਵੰਤ ਮਾਨ ਨੂੰ ਸਿਆਸਤ ਕਰਦਿਆਂ ਇਹ ਵੀ ਧਿਆਨ ਨਹੀਂ ਰਿਹਾ ਕਿ ਉਹ ਸੰਗਤ ਦੀਆਂ ਭਾਵਨਾਵਾਂ ਨੂੰ ਕਿੰਨੀ ਡੂੰਘੀ ਸੱਟ ਮਾਰ ਰਿਹਾ ਹੈ।
ਮੈਂ ਅੱਜ ਸ਼ਾਮ ਨੂੰ ਰਸੋਖਾਨਾ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਇੱਥੇ ਪਹੁੰਚਿਆ, ਜਿੱਥੇ ਕੱਲ 2 ਦਿਨ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਹੀ ਮਾੜਾ ਬਿਆਨ ਇਹ ਜੀ ਪਵਿੱਤਰ ਸਥਾਨ ਵਾਸਤੇ ਉਹਨਾਂ ਨੇ ਬੋਲਿਆ। ਆ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਹੈ ਜਿੱਥੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੈ, ਜਿੱਥੇ ਲਗਾਤਾਰ ਲੜੀਵਾਰ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਪਾਠ ਹੁੰਦੇ ਹੈ, ਅਖੰਡ ਪਾਠ ਸਾਹਿਬ ਹੁੰਦੇ ਹੈ ਤੇ ਲੱਖਾਂ ਲੋਕ ਇੱਥੇ ਆ ਕੇ ਅਰਦਾਸਾਂ ਕਰਦੇ ਹੈ, ਆਪਣੀ ਮੰਨਤਾਂ ਮੰਨਦੇ ਹੈ। ਬੜੇ ਦੁੱਖ ਨਾਲ ਕਹਿਣਾ ਚਾਹਣਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਇੰਨੇ ਥੱਲੇ ਗਿਰ ਗਏ ਤੁਸੀਂ। ਪਿਛਲੇ 10 ਸਾਲ ਤੋਂ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਨਾਂ ਦੇ ਕੇ। ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ ਤੇ ਉਹ ਲਿਮਿਟ ਕ੍ਰਾਸ ਹੋ ਗਈ ਜਦੋਂ ਅੱਜ ਚੀਫ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਗੈਰ ਸੋਚੇ ਸਮਝੇ ਹਮਲਾ ਕੀਤਾ। ਦੇਖੋ, ਆਹ ਹੈ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਂਪੁਰਖ ਇੱਥੇ ਆ ਕੇ ਇਸ ਸਮਾਗਮਾਂ 'ਚ ਹਿੱਸਾ ਲੈਂਦੇ ਆ। ਮੈਂ ਵੀ ਕਈ ਵਾਰ ਆਇਆ ਇੱਥੇ। ਦੁਆਬੇ ਦੇ ਸਾਰੀ ਲੀਡਰਸ਼ਿਪ, ਪੰਜਾਬ ਦੀ ਸਾਰੀ ਲੀਡਰਸ਼ਿਪ, ਬਾਹਰੋਂ NRI ਲੋਕ ਆਉਂਦੇ ਆ। ਅਫਸੋਸ ਇਸ ਗੱਲ ਦਾ ਹੈ, ਮੈਨੂੰ ਜਿਹੜੀ ਕਮੇਟੀ ਹੈ, ਇਸ ਕਮੇਟੀ ਨੇ ਦੱਸਿਆ ਕਿ ਪੁਲਿਸ ਆਈ ਜਿਵੇਂ ਕਿਸੇ ਤੇ ਹਮਲਾ ਕਰਨਾ ਹੁੰਦਾ ਹੈ। ਕੋਈ ਗੁਰਸਿੱਖ ਨਹੀਂ ਉਹਦੇ ਪੁਲਿਸ ਵਿੱਚ ਸੀ, ਮੁਲਾਜ਼ਮਾਂ ਵਿੱਚ। ਇੱਕ ਇੱਕ ਮਹਾਰਾਜ ਦੇ ਸਰੂਪ ਤੇ ਉੱਤੇ ਉਹਨੇ ਫੋਟੋਆਂ ਲਿੱਤੀਆਂ, ਐਂ ਦੇਖ ਰਹੇ ਸੀ ਜਿਵੇਂ ਕੋਈ ਪਤਾ ਨਹੀਂ, ਲਫ਼ਜ਼ ਨਹੀਂ ਮੇਰੇ ਕੋਲੇ ਕਹਿਣਾ। ਇਹ ਤੋਂ ਵੱਧ ਬੇਅਦਬੀ ਕੀ ਹੈ? ਕੋਈ ਸਤਿਕਾਰ ਨਾਲ ਨਹੀਂ ਕੁਝ ਕਰ ਰਹੇ ਸੀ। ਉਹਦੇ ਬਾਅਦ ਹਰ ਸਰੂਪ ਨੂੰ ਇਹਨਾਂ ਨੇ ਦੇਖਿਆ। ਇਹ ਤੋਂ ਮਾੜਾ ਕੰਮ ਕੀ ਹੋ ਸਕਦਾ ਹੈ? ਆਪਾਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਗੁਰੂ ਹੈ, ਆਪਾਂ ਸਤਿਕਾਰ ਨਾਲ ਸਾਰਾ ਸਿਰ ਝੁਕਦਾ ਹੈ ਹਰ ਸਿੱਖ ਦਾ, ਬਗੈਰ ਸਿੱਖ ਵੀ ਸਾਰੇ ਤੇ ਇਹਨਾਂ ਨੇ ਐ ਹਮਲਾ ਕੀਤਾ ਜਿਵੇਂ ਕਿਸੇ ਐਜੇ ਘਰ ਤੇ ਕਰਨਾ ਹੁੰਦਾ ਹੈ। ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ। ਨਾਲੇ ਵੱਡੀ ਗੱਲ ਹੋਰ, ਮੈਂ ਜਦੋਂ ਇੱਥੇ ਹੁਣੀ ਪਹੁੰਚਿਆ, ਮੈਨੂੰ ਮੈਨੇਜਮੈਂਟ ਕਮੇਟੀ ਵਾਲੇ ਦੱਸ ਰਹੇ ਸੀ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕੋਈ ਕੰਮ ਕੀਤਾ ਤੁਹਾਡੇ ਪਰਿਵਾਰਾਂ ਨੂੰ ਦੇਖਾਂਗੇ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਭਗਵੰਤ ਮਾਨ ਜੀ, ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਹੈ, ਹਿੰਮਤ ਕਰੋ, ਸਿੱਧੇ ਲੜੋ, ਸਿੱਖ ਕੌਮ ਨਾਲ ਲੜਾਈ ਨਾ ਲੜੋ। ਤੁਸੀਂ ਆਹ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ। ਇਹਨੇ ਤਾਂ ਜਦੋਂ ਇਹਨੇ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁਲਿਸ ਤੋਂ, ਐਡੀ ਮਾੜੀ ਗੱਲ ਕੀਤੀ। ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ, ਜਿਹੜਾ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਦੇ ਕਰ ਸਕਦਾ ਹੈ, ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ, ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ, ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ, ਉਹ ਮੁੱਖ ਮੰਤਰੀ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਹੈ। ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਐ ਜਿਹੀ ਤਲਾਸ਼ੀ ਕਰੋਗੇ, ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ। ਜੋ ਆ ਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਾਹਿਬਾਨ ਦਾ ਨਿਰਾਦਰ। ਮੈਂ ਸਿੱਖ ਜਿਹੜੇ ਪੁਲਿਸ ਅਫਸਰ ਹੈ ਉਹਨਾਂ ਨੂੰ ਬੇਨਤੀ ਕਰਾਂ, ਰੱਬ ਤੋਂ ਡਰੋ, ਪਰਮਾਤਮਾ ਤੋਂ ਡਰੋ। ਆ ਜਿਹੜੀ ਤੁਹਾਨੂੰ ਵਰਦੀ ਮਿਲੀ ਹੈ, ਤੁਸੀਂ ਇੰਸਪੈਕਟਰ ਹੋ, ਐਸਐਸਪੀ ਹੋ ਜਾਂ ਐਸਪੀ ਹੋ, ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇੰਨਾ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਿਣ ਤੇ, ਐ ਜੇ ਦੋਖੀ ਦੇ ਕਹਿਣ ਤੇ ਤੁਸੀਂ ਇਸ ਪਵਿੱਤਰ ਸੰਸਥਾ 'ਚ ਆ ਕੇ ਇੱਕ ਆਪਣੇ ਪੋਲੀਟੀਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ, ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ। ਤੇ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਕਿ ਕਿਸ ਲਫ਼ਜ਼ਾਂ ਨਾਲ ਇਸ ਮੁੱਖ ਮੰਤਰੀ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ, ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਖਿਲਾਫ ਮੈਂ ਕੁਝ, ਮੇਰੇ ਕੋਲ ਸ਼ਬਦ ਨਹੀਂ ਹੈ ਕੀ ਕਹਾਂ। ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾਵਾਂ ਭਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਹੈ, ਹੁਣ ਧਰਮ ਤੇ ਹਮਲਾ ਕਰਨ ਲੱਗੇ ਹੈ, ਲੋਕਾਂ ਨੂੰ ਪਾੜਨਾ ਚਾਹੁੰਦੇ ਹੈ, ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਹੈ। ਇਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀ ਦੇਖ ਲਓ, ਸਿੱਖ ਸੰਗਤ ਨੇ ਨਾਲ ਇਸ ਸਥਾਨ ਨਾਲ ਖੜ ਗਈ ਹੈ। ਮੈਂ ਵੀ ਕਈ ਵਾਰ ਇੱਥੇ ਆਉਣਾ ਹੈ, ਇੱਥੇ ਦੇਖਦਾ ਬੜੇ ਸਤਿਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਹੈ, ਪਾਠ ਹੁੰਦੇ ਹੈ, ਭੋਗ ਪੈਂਦੇ ਹੈ ਤੇ ਲਗਾਤਾਰ ਲੜੀਵਾਰ ਚੱਲਦਾ ਰਹਿੰਦਾ, ਨਾਨ ਸਟਾਪ ਚੱਲਦਾ ਹੈ। ਬਹੁਤ ਵਧੀਆ ਮਰਿਆਦਾ ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ।
ਤੇ ਤੁਸੀਂ ਬਗੈਰ ਸੋਚੇ ਸਮਝੇ ਬਿਆਨ ਦੇ ਦਿੱਤਾ। ਮੈਨੂੰ ਜਿਹੜੇ ਨਾਲ ਮੈਂਬਰ ਸੀ ਇਸ ਕਮੇਟੀ ਦੇ, ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸਆਈਟੀ ਭੇਜੀ, ਅੰਦਰ ਜੋ ਚੈਕਿੰਗ ਕਰੀ ਸੀ, ਇੱਕ ਬੀਬੀ ਸੀ ਅਫਸਰ, ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ, ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਕਤਸਰ ਸਾਹਿਬ ਮਾਘੀ ਤੇ, ਉਹਨੂੰ ਦੱਸ ਰਹੀ ਸੀ ਕਿ ਅਸੀਂ ਆ ਚੈੱਕ ਕਰ ਲਿਆ ਜੀ, ਤੁਸੀਂ ਦੇ ਦਿਓ ਬਿਆਨ। ਤੇ ਮੁੱਖ ਮੰਤਰੀ ਨੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ, ਸਮੁੱਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ ਹੈ। ਆ ਇੱਕ ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਇਆ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਹੈ ਸਾਰਿਆਂ ਦਾ ਸਤਿਕਾਰ ਕਰਨਾ, ਪਰ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਬੜਾ ਦੁੱਖ ਹੈ ਕਿ ਸਾਡੇ ਪੰਜਾਬ ਨੂੰ ਆ 4 ਸਾਲ ਇਹ ਜਿਹੇ ਲੋਕਾਂ ਨੇ ਬਰਬਾਦ ਕਰਤਾ। ਕੋਈ ਸ਼ਬਦ ਨਹੀਂ ਇੰਨਾ ਮੇਰੇ ਕੋਲੇ ਕਿ ਇਹਨਾਂ ਬਾਰੇ ਮੈਂ ਕੀ ਬੋਲਾਂ। Thank you.
Sir, Ravneet Bittu ਬਾਰੇ ਕੀ ਬੋਲੋਗੇ ਸਰ? ਬਾਦਲ ਸਾਹਿਬ, ਰਵਨੀਤ ਬਿੱਟੂ।
Thank you.
Sir, ਇਹ ਸਾਰੀਆਂ ਰਵਨੀਤ ਬਿੱਟੂ ਬਾਰੇ ਕੀ ਬੋਲੋਗੇ ਸਰ? ਰਵਨੀਤ ਬਿੱਟੂ ਨੇ ਬੋਲਿਆ ਸਰ, ਬਾਦਲ ਸਾਹਿਬ।
Mohali senior citizen association ਵੱਲੋਂ LAF centre sector 68 Mohali ਵਿਖੇ ਲੋਹੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਸੈਕਟਰ 68 ਦੇ ਸ਼੍ਰੀਮਤੀ ਪਰਵਿੰਦਰ ਕੌਰ ਮਿਊਨਿਸਪਲ ਕੌਂਸਲਰ ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਦੇ ਪਤੀ ਸਰਦਾਰ ਕੁਲਵਿੰਦਰ ਸਿੰਘ ਸੰਜੂ ਵੀ ਮੌਜੂਦ ਸਨ। ਐਸੋਸੀਏਸ਼ਨ ਦੇ ਹਰਿੰਦਰਪਾਲ ਸਿੰਘ ਹੈਰੀ, ਸਕੱਤਰ ਪਬਲਿਕ ਰਿਲੇਸ਼ਨ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਮਾਗਮ ਦੀ ਸ਼ੁਰੂਆਤ ਐਸੋਸੀਏਸ਼ਨ ਦੇ ਸਕੱਤਰ ਇਵੈਂਟਸ ਸਰਦਾਰ ਹਰਜਿੰਦਰ ਸਿੰਘ ਅਤੇ ਪਲਵਿੰਦਰ ਕੌਰ ਪਾਲੀ ਵੱਲੋਂ ਕੀਤੀ ਗਈ। ਇਸ ਉਪਰੰਤ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਲੋਹੜੀ ਨਾਲ ਸੰਬੰਧਿਤ ਗੀਤ ਗਾ ਕੇ ਮਾਹੌਲ ਨੂੰ ਬੰਨਿਆ ਗਿਆ। ਸ਼੍ਰੀਮਤੀ ਅੰਮ੍ਰਿਤ ਕੌਰ ਵੱਲੋਂ ਆਪਣੇ ਜੀਵਨ ਨਾਲ ਜੁੜੀ ਕਹਾਣੀ ਨੂੰ ਕਵਿਤਾ ਰਾਹੀਂ ਜਾਣਕਾਰੀ ਦਿੱਤੀ। ਤਕਰੀਬਨ ਇਸ ਮੌਕੇ 170 ਦੇ ਕਰੀਬ ਮੈਂਬਰ ਲੋਹੜੀ ਮਨਾਉਣ ਲਈ ਮੌਜੂਦ ਸਨ।
ਹੈਰੀਟੇਜ ਦੇ ਫੰਕਸ਼ਨਸ ਨੇ, ਅਸੀਂ ਸਾਰੇ ਸਾਡੇ ਸੀਨੀਅਰ ਸਿਟੀਜ਼ਨਸ ਖਾਤਰ ਮਨਾਉਂਦੇ ਹਾਂ, ਕਿਉਂਕਿ ਮੋਸਟ ਜਿੰਨੇ ਵੀ ਸਾਡੇ ਸੀਨੀਅਰ ਸਿਟੀਜ਼ਨਸ ਨੇ, ਉਹ ਬੇਸਿਕਲੀ ਚੰਡੀਗੜ੍ਹ, ਪੰਚਕੂਲਾ, ਮੋਹਾਲੀ ਦੇ ਵਿੱਚ, ਪੂਰੀ ਟਰਾਈ ਸਿਟੀ ਦੇ ਵਿੱਚ ਇਕੱਲੇ ਰਹਿੰਦੇ ਨੇ ਤੇ ਕਿਉਂਕਿ ਬੱਚੇ ਨਾਲ ਨਹੀਂ ਹੁੰਦੇ, ਬੱਚੇ ਹੁੰਦੇ ਨੇ ਤੇ ਤੁਸੀਂ ਪ੍ਰੋਗਰਾਮ ਆਪਣੇ ਘਰਾਂ 'ਚ ਮਨਾਉਂਦੇ ਰਹਿੰਦੇ ਹੋ, ਪਰ ਲੇਕਿਨ ਜਦ ਜਿਹੜੇ ਇਕੱਲੇ ਰਹਿੰਦੇ ਨੇ ਤੇ ਅਸੀਂ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਹਰ ਸਾਲ ਜਿੰਨੇ ਸਾਡੇ ਕਲਚਰਲ ਪ੍ਰੋਗਰਾਮ ਨੇ, ਲੋਹੜੀ ਹੈ, ਬਸੰਤ ਹੈ, ਹੋਲੀ ਆ, ਆਪਣੀ ਦੀਵਾਲੀ ਹੈ, ਸਾਰੇ ਫੰਕਸ਼ਨ ਅਸੀਂ ਇੱਥੇ ਮਨਾਉਂਦੇ ਹਾਂ ਤੇ ਸਾਰੇ ਮੈਂਬਰ ਸਾਡੇ ਜਿਹੜੇ ਨੇ ਉਹ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅੱਜ ਤੁਸੀਂ ਵੇਖ ਹੀ ਰਹੇ ਹੋ ਤੇ ਅਸੀਂ ਬੋਨਫਾਇਰ ਕੀਤੀ ਹੈ ਤੇ ਪੂਰਾ ਟ੍ਰੈਡੀਸ਼ਨਲ ਤਰੀਕੇ ਨਾਲ ਤਿਲ, ਭੁੱਗਾ ਤੇ ਬਾਕੀ ਮੂੰਗਫਲੀ ਰਿਉੜੀਆਂ ਦੇ ਨਾਲ ਪੂਰੇ ਦੁਨੀਆ ਕਿੰਨੀ ਸੋਹਣੇ ਬੋਲੀਆਂ ਪਾ ਰਹੇ ਨੇ ਤੇ ਪੂਰਾ ਜਿਹੜਾ ਸਾਡਾ ਫੰਕਸ਼ਨ ਹੈ, ਇਹਨੂੰ ਪੂਰੇ ਟ੍ਰੈਡੀਸ਼ਨਲ ਤਰੀਕੇ ਨਾਲ ਅਸੀਂ ਮਨਾ ਰਹੇ ਹਾਂ।
ਕੀ ਬਾਤ ਹੈ, ਕੀ ਬਾਤ ਹੈ ਸਰ, ਬਹੁਤ ਹੀ ਖੂਬਸੂਰਤ ਰੌਣਕਾਂ।
ਇਹ ਇਸ ਤੋਂ ਬਾਅਦ ਅਸੀਂ ਜਾਂ ਲੰਚ ਹੈਗਾ, ਲੰਚ ਦੇ ਵਿੱਚ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ ਤੇ ਰੋਹ ਦੀ ਖੀਰ, ਤੇ ਮੱਖਣ ਤੇ ਅਚਾਰ ਦੇ ਨਾਲ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੋਇਆ ਹੈ ਤੇ ਇੱਕ ਸਾਡਾ ਇਹਦੇ ਤੋਂ ਬਾਅਦ ਚ ਅਸੀਂ ਖਾਣੇ ਦਾ ਵੀ ਇੰਤਜ਼ਾਮ ਕੀਤਾ ਹੈ।
ਸੋਹਾਣਾ ਦੇ ਕਬੱਡੀ ਕੱਪ ਟੂਰਨਾਮੈਂਟ ਵਿੱਚ ਹੋਏ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਵਿੱਚ ਫੜੇ ਗਏ ਤਿੰਨ ਮੁਲਜ਼ਮਾਂ ਵਿੱਚੋਂ ਕਰਨ ਪਾਠਕ ਉਰਫ Karan defaulter ਨੂੰ ਪੁਲਿਸ ਨੇ ਰਾਤ ਰਿਵਾਲਵਰ ਦੀ ਰਿਕਵਰੀ ਲਈ ਕਿਤੇ ਲੈ ਕੇ ਜਾ ਰਹੀ ਸੀ, ਤਾਂ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਕਰਨ ਡਿਫਾਲਟ ਮੌਕੇ ਤੋਂ ਫਰਾਰ ਹੋ ਗਿਆ ਸੀ ਅਤੇ ਉਸ ਦਾ ਸਵੇਰੇ ਮੁੱਲਾਪੁਰ ਕ੍ਰਿਕਟ ਸਟੇਡੀਅਮ ਦੇ ਕੋਲ ਪੈਂਦੇ ਪਿੰਡ ਦੇ ਵਿੱਚ ਉਸ ਦਾ ਐਂਕਾਊਂਟਰ ਕਰ ਦਿੱਤਾ ਗਿਆ, ਜਿਸ ਵਿੱਚ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ।
ਦੇਖੋ ਜੀ ਪੰਡਿਤ ਜੀ,
ਪੀਟੀ ਜੀ ਥੋੜਾ ਥੱਲੇ ਕਰ ਲਾ।
ਆਪਾਂ ਨੀਚੇ ਕਰ ਥੋੜਾ ਨੀਚੇ ਯਾਰ, ਨੀਚੇ ਹੀ ਰੱਖ ਲਈਏ, ਸਾਰੇ ਨੀਚੇ ਰੱਖ।
ਥੱਲੇ ਨੀਚੇ।
ਉੱਪਰ ਟੇਬਲਾਂ ਦੇ ਉੱਤੇ।
ਠੀਕ ਹੈ, ਹੁਣ ਮੈਂ ਕਰ ਦਵਾਂ ਇੱਕ ਵਾਰੀ। ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ rana balachauria ਮਰਡਰ ਕੇਸ ਸੀਗਾ, ਉਹਦੇ 'ਚ ਜਿਹੜੇ ਤਿੰਨ ਅਕਿਊਜ਼ਡ ਫੜੇ ਹੋਏ ਸੀਗੇ, ਉਹਨਾਂ 'ਚੋਂ ਇੱਕ ਜਿਹੜਾ ਅਕਿਊਜ਼ ਸੀਗਾ ਕਰਨ ਪਾਠਕ ਇਲੀਆਸ Karan defaulter, ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਨਾ ਜੀ ਪਿਛਲਿਆਂ ਤੋਂ CIA ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਿਕਿਉਰਿਟੀ ਰੀਜ਼ਨ ਔਰ ਅੱਗੇ ਇਨਵੈਸਟੀਗੇਸ਼ਨ ਕਰਨ ਦੇ ਲਈ। ਕੱਲ ਰਾਤ ਦਾ ਸਮਾਂ ਸੀ ਜਦੋਂ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਟ ਪੇਨਸ ਹੋ ਰਹੀ ਹੈ, ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ, ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇਬਾਜ਼ੀ ਕੀਤੀ, ਉੱਥੇ ਗੱਡੀ 'ਚ ਵੀ ਹਾਹਾਕਾਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਇਹਨੂੰ ਦੇਖਣ ਲਈ, ਕਿਉਂਕਿ ਇੱਕ ਡਿਵਾਈਡਰ ਤੇ ਚੜ੍ਹ ਗਈ ਸੀ, ਧੁੰਦ ਸੀ, 11 11:30 ਵਜੇ ਦਾ ਵਕਤ ਸੀਗਾ। ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹੱਥਕੜੀ ਲਾਈ ਹੋਈ ਸੀ ਨਾਲ, ਉਹਦੇ ਹੱਥ 'ਚੋਂ ਹੱਥਕੜੀ ਛੁਡਾ ਕੇ ਖਿੱਚ ਕੇ ਉਹਨੂੰ ਇੰਜਰਡ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਰਾਤ ਤੋਂ ਹੀ ਇੱਕ massive manhunt across the district launch ਕੀਤੀ ਗਈ ਜੀ, ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਏ ਦੇ ਵਿੱਚ ਕਵਰ ਕੀਤਾ ਗਿਆ, ਜਿਹੜਾ ਆਪਣਾ ਅਲੱਗ-ਅਲੱਗ ਏਰੀਏ 'ਚ ਨਾਕੇ ਲਾਏ ਗਏ SHO ਸਾਰੇ ਜੀਓਸ ਦੇ। ਤੇ ਸਵੇਰੇ ਤਕਰੀਬਨ 6 ਤੋਂ 6:30 7 ਦੇ ਵਿੱਚ ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ ਪੁਲਿਸ ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਦਿਖਿਆ। ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਪਿੱਛੇ ਭੱਜਿਆ। ਤਿੰਨ ਸਾਡੇ ਜਿਹੜੇ SHOs ਦੀ ਟੀਮ ਸੀਗੀ, ਆਪਣਾ ਇੰਸਪੈਕਟਰ ਯੋਗੇਸ਼ ਕੁਮਾਰ, SHO city Amarinder ਤੇ ਨਾਲ CIA incharge, ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ। ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ, ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ, ਉਸ ਤੋਂ ਬਾਅਦ ਵੀ ਇਹ ਗਿਰਿਆ ਹੋਇਆ ਫਾਇਰਿੰਗ ਕਰਦਾ ਰਿਹਾ ਤੇ ਰੁਕਿਆ ਨਹੀਂ ਬਿਲਕੁਲ ਵੀ। ਤਕਰੀਬਨ 6 ਤੋਂ 7 ਰਾਊਂਡ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ 'ਚ ਇਹ ਇੰਜਰਡ ਹੋ ਗਿਆ। ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ, ਉੱਥੇ ਲੈ ਕੇ ਜਾਇਆ ਗਿਆ। 15 ਤੋਂ 20 ਮਿੰਟ ਇਹਦਾ ਉੱਥੇ ਇਲਾਜ ਚੱਲਿਆ। ਇਹ ਸੈਮੀ ਕੌਨਸ਼ੀਅਸ ਸੀਗਾ ਕਾਫੀ ਉਦੋਂ, ਪਰ ਜਦੋਂ ਨਹੀਂ ਇਹਦਾ ਉਹਨਾਂ ਤੋਂ ਇਲਾਜ ਹੋਇਆ ਤਾਂ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਜਿਹੜਾ ਆਪਣਾ ਸਰਕਾਰੀ ਹਸਪੀਟਲ ਆ ਉੱਥੇ ਲੈ ਕੇ ਜਾਇਆ ਜਾਵੇ। ਉੱਥੇ ਜਦੋਂ ਲੈ ਕੇ ਗਏ ਜੀ, ਉੱਥੇ ਦੀ ਦੌਰਾਨ ਇਲਾਜ ਡੈਥ ਹੋ ਗਈ। So these are the facts of
sir, ਇੱਕ ਸਵਾਲ ਹੈ, ਹਥਿਆਰ ਕਿੱਥੋਂ ਆਇਆ
ਅਰੈਸਟ ਜਿਹੜਾ ਹੈਗਾ ਜੀ, ਅਰੈਸਟ ਇਹਦਾ ਇਹ ਵੈਸਟ ਬੰਗਾਲ ਤੋਂ ਕੀਤਾ ਗਿਆ ਸੀ 3-4 ਦਿਨ ਪਹਿਲਾਂ। ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕੀਤਾ ਸੀਗਾ ਜੀ, ਉਹ ਤਾਂ 3-4 ਦਿਨ ਪਹਿਲਾਂ ਵੈਸਟ ਬੰਗਾਲ ਤੋਂ ਅਰੈਸਟ ਕੀਤਾ।
ਸਰ, ਜਦੋਂ
ਫਰਾਰ ਹੋਇਆ ਤਾਂ ਫਿਰ ਹਥਿਆਰ ਕਿੱਥੋਂ ਆ ਗਿਆ?
ਨਹੀਂ, ਹਥਿਆਰ ਮੈਂ ਤੁਹਾਨੂੰ ਦੱਸ ਰਿਹਾ ਤਕਰੀਬਨ 6 ਤੋਂ 7 ਘੰਟੇ ਫਰਾਰ ਰਿਹਾ ਇਹ ਤਕਰੀਬਨ। ਤਾਂ ਹੁਣ ਇਹਨੇ ਹਾਂਜੀ, ਹੱਥਕੜੀ ਹਾਂ, ਜਿਹੜੀ ਖੋਹ ਕੇ ਲੈ ਕੇ ਭੱਜਿਆ ਸੀਗਾ ਉਹ ਸੀਗੀ ਇਹਦੇ ਕੋਲ ਇੱਕ ਹੱਥ ਉਹਦੇ ਨਾਲ, ਮਤਲਬ ਨਹੀਂ ਹੁਣ ਮੌਕੇ ਤੇ ਉਸ ਟਾਈਮ ਨਹੀਂ, ਮਤਲਬ ਇਹ ਵੀ ਇਹਨੇ ਖੋਲੀ ਹੋਵੇ, ਕੀ ਕਰਿਆ ਹੋਵੇ, ਹੁਣ ਸਾਨੂੰ ਪਤਾ ਨਹੀਂ 6-7 ਘੰਟੇ 'ਚ, ਪਰ ਉਦੋਂ ਜਿਹੜਾ ਹੈਗਾ ਇਹ ਹਿੱਟ ਕਰਕੇ ਜ਼ਰੂਰ ਭੱਜਿਆ ਉਹਦੇ ਨਾਲ।
ਲੱਗੀ ਸੀਗੀ ਜੀ?
ਕੋਈ ਇਹਦੇ ਨਾਲ ਦੇ ਪਤਾ ਲੱਗਾ ਵੀ ਕਿਹਨੇ ਭਜਾਇਆ ਸੀਗਾ?
ਪਤਾ ਲੱਗਿਆ ਜੀ?
ਨਹੀਂ, ਉੱਥੇ ਮੌਕੇ ਤੇ ਕੋਈ ਨਹੀਂ ਸੀਗਾ। ਉੱਥੇ ਜਿਹੜੀ ਪੁਲਿਸ ਪਾਰਟੀ ਸੀ ਉਹਦੇ ਤੇ ਹੀ ਹਮਲਾ ਕੀਤਾ ਸੀ ਇਹਨੇ। ਬਾਕੀ ਜੇ ਹੁਣ ਇਹਨੂੰ ਕੋਈ ਬਾਅਦ 'ਚ ਕੋਈ ਸਪੋਰਟ ਮਿਲੀ ਹੋਊਗੀ ਉਹਦੇ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹਦੀ ਇੱਕ FIR ਦਰਜ ਕੀਤੀ ਹੋਈ ਹੈ ਜੀ, ਜਿਹੜਾ ਹੁਣ encounter ਹੋਇਆ ਉਹਦੀ ਨਵੀਂ ਅਸੀਂ FIR ਦਰਜ ਕਰ ਰਹੇ ਹਾਂ, ਤੇ ਦੋਨਾਂ ਦੀ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਦਾ ਰੋਲ ਆਊਗਾ ਤਾਂ ਉਹ ਵੀ ਵਾਚਿਆ ਜਾਊਗਾ।
ਸਰ, ਇਹ ਫੜਿਆ ਕਿੱਥੇ ਸੀ?
ਪੁਲਿਸ ਵਾਲਾ ਹਾਂਜੀ, ਸਪਿੰਦਰ ਹੈਗਾ ਮੁੰਡਾ, ਉਹਦੇ ਗੋਲੀ ਲੱਗੀ ਹੈ ਜੀ।
ਸਰ, ਇਹ ਫੜਿਆ ਕਿੱਥੇ ਗਿਆ? ਇੱਥੋਂ ਭੱਜ ਰਿਹਾ ਸੀ ਕਿ ਇਹ ਕਿਤੇ ਭੱਜਣ ਦੀ ਫਿਰਾਕ 'ਚ ਸੀਗਾ?
ਨਹੀਂ, ਇੱਥੇ ਤੁਹਾਨੂੰ ਮੈਂ ਜਿੱਦਾਂ ਦੱਸ ਰਿਹਾ ਜੀ ਵੀ ਰਾਤ ਤੋਂ ਹੀ ਸਾਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਨਾਕੇ ਲਗਾ ਕੇ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਕੇ SHOs ਨੂੰ ਦਿੱਤੀਆਂ ਹੋਈਆਂ ਸੀਗੀਆਂ, ਨਾਲ ਜਿਹੜੇ ਜਿੰਨੇ ਆਪਣੇ ਇੰਸਪੈਕਟਰ ਵਗੈਰਾ ਲਾਈਨ 'ਚ ਹੈਗੇ ਆ, DPO 'ਚ ਹੈਗੇ ਆ, ਉਹ ਸਾਈਬਰ ਕ੍ਰਾਈਮ ਵਾਲੇ, ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨੂੰ ਨੈਬ ਕੀਤਾ ਜਾ ਸਕੇ। ਤੇ ਉਸੇ ਉਹਦੇ ਦੌਰਾਨ ਜਿਹੜੀ ਮੈਨਹੰਟ ਦੇ ਦੌਰਾਨ ਇਹਦੇ ਨਾਲ ਜਿਹੜਾ ਹੈਗਾ encounter.
ਕਿੰਨੀ ਪੁਲਿਸ ਨਾਲ ਸੀ ਜਿਹਦੇ ਨੂੰ ਕਿਹਾ ਕਿ ਚੈਸਟ ਪੇਨ ਹੋ ਰਹੀ ਹੈ? ਕਿੰਨੀ ਪੁਲਿਸ ਨਾਲ ਗਈ ਹੋਈ ਸੀ?
ਤਿੰਨ ਮੁਲਾਜ਼ਮ ਸੀਗੇ ਜਿਹੜੇ ਰਾਤ ਉੱਥੇ ਹੀ ਸੀਗੇ, ਜਿਹੜੇ ਇਮੀਡੀਏਟਲੀ ਜਿਨ੍ਹਾਂ ਨੇ ਇਹਨੂੰ ਅਟੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ।
ਤੇ ਪੁਲਿਸ ਪਾਰਟੀ ਨੇ ਇੱਥੇ ਦੇਖਿਆ, ਇੱਥੇ encounter ਹੋਇਆ ਜੀ?
ਨਹੀਂ, ਜਿੱਥੇ ਹਾਂਜੀ ਰਾਉਂਡ ਤਕਰੀਬਨ ਇਹਨੇ 607 ਕੀਤੇ ਆ ਜੀ, 9 ਤੋਂ 10 ਪੁਲਿਸ ਪਾਰਟੀ ਵੱਲੋਂ ਕੀਤੇ ਗਏ, ਪਰ ਐਗਜ਼ੈਕਟ ਨਹੀਂ ਹਲੇ ਹੋਰ ਦੇਖ ਲੈਂਦੇ ਹਾਂ ਖੋਲ ਕਿੰਨੇ ਪਏ ਜਾਂ ਕਿੰਨੇ ਕਿੰਨੇ ਹੋਏ, ਉਹ ਤੁਹਾਨੂੰ ਅਲੱਗ ਤੋਂ ਬਰੀਫ ਕਰ ਦਾਂਗੇ।
ਕਿੰਨੇ ਰਾਉਂਡ ਫਾਇਰ?
ਪਰ ਇੱਥੇ ਲੁਕਣ ਦੀ ਕੋਸ਼ਿਸ਼ ਕਰ ਰਿਹਾ ਸੀ?
ਨਹੀਂ, ਲੁਕਣ ਦੀ ਨਹੀਂ ਜੀ, ਉੱਥੋਂ ਤਾਂ ਨਿਕਲ ਰਿਹਾ ਸੀਗਾ ਤਾਂ ਕਿਸੇ ਨੂੰ ਸ਼ੱਕ ਪਿਆ ਵੀ ਇਹ ਹੈਗਾ, ਫਿਰ ਇਹ ਕਾਫੀ ਦੌੜਿਆ, ਇਹਦੇ ਮਗਰ ਪੁਲਿਸ ਪਾਰਟੀ ਦੌੜੀ, ਤਾਂ ਉਹਦੇ ਦੌਰਾਨ ਜਿਹੜਾ ਹੈਗਾ ਇਹਦਾ encounter.
ਕਿਸੇ ਵਹੀਕਲ ਸੀ ਕਿ
ਨਹੀਂ, ਪੈਦਲ।
ਜਿਹੜਾ ਵੈਪਨ ਮਿਲਿਆ ਇਹਦੇ ਕੋਲੋਂ, ਉਹ ਕਿਹੜਾ ਵੈਪਨ ਹੈ?
30 ਬੋਰ ਦਾ ਜੀ।
ਦੇਸੀ ਹੈ ਜਾਂ?
ਨਹੀਂ, 30 ਬੋਰ ਦਾ ਪ੍ਰੋਪਰ ਵੈਪਨ ਹੈਗਾ ਜੀ, ਉਹ ਕੱਟਾ ਟਾਈਪ ਨਹੀਂ ਹੈ, ਮਤਲਬ ਵੈਪਨ ਹੈਗਾ। ਠੀਕ ਹੈ ਜੀ, ਪਿਸਟਲ ਹੈਗਾ।
ਤਰਨਤਾਰਨ ਸਿਵਲ ਪ੍ਰਸ਼ਾਸਨ ਅਤੇ ਡਾਕਟਰਾਂ ਦੀ ਟੀਮ ਵੱਲੋਂ ਜੰਡਿਓਕੇ ਸਰਹਾਲੀ ਵਿਖੇ 7 ਮਹੀਨਿਆਂ ਤੋਂ ਚੱਲ ਰਹੇ ਨਾਜਾਇਜ਼ ਤੌਰ ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਤਰਨਤਾਰਨ ਸਿਵਲ ਪ੍ਰਸ਼ਾਸਨ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਜਿਸ ਦੌਰਾਨ ਵੱਡੀ ਪੱਧਰ ਤੇ ਨੌਜਵਾਨਾਂ ਨੂੰ ਇਸ ਨਾਜਾਇਜ਼ ਤੌਰ ਤੇ ਬਣਾਏ ਹੋਏ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੈਦ ਰੱਖ ਕੇ ਰੱਖਿਆ ਗਿਆ ਸੀ ਤੇ ਇਸ ਦੇ ਚੱਲਦਿਆਂ ਸਿਵਲ ਪ੍ਰਸ਼ਾਸਨ ਦੇ ਵੱਲੋਂ ਨੌਜਵਾਨਾਂ ਨੂੰ ਆਜ਼ਾਦ ਕਰਵਾਇਆ ਗਿਆ ਤੇ ਨਸ਼ਾ ਛੁਡਾਊ ਕੇਂਦਰ ਉੱਪਰ ਕਾਰਵਾਈ ਕੀਤੀ ਗਈ।
ਜਿਹੜੀ ਰੇਡ ਕੀਤੀ ਗਈ ਆ, ਇਹ ਕੀ ਪਾਇਆ ਗਿਆ ਇੱਥੇ?
ਸਰ, ਇੱਥੇ ਨਾ ਜਾਲੀ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਬਗੈਰ ਲਾਇਸੈਂਸ ਤੋਂ। ਇੱਥੇ ਉੱਚ ਅਫਸਰਾਂ ਵੱਲੋਂ ਆ ਕੇ ਰੇਡ ਕੀਤਾ ਗਿਆ ਤੇ 18 ਜਿਹੜੇ ਆ ਉਹ ਦਾਖਲ ਹੋਏ ਮਰੀਜ਼ ਮਿਲੇ ਆ, ਉਹਨਾਂ ਨੂੰ ਥਰੂ ਸੈਂਟਰ 'ਚ ਦਾਖਲ ਕਰਾਇਆ ਜਾਂਦਾ, ਜਿਨ੍ਹਾਂ ਨੇ ਖੋਲ੍ਹਿਆ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ।
ਸਰ, ਕੀ ਕੀ ਪਾਇਆ ਗਿਆ ਇੱਥੇ?
ਇੱਥੋਂ ਕੁਝ ਚੈੱਕ ਕਰਦੇ ਹਾਂ, ਨਸ਼ੀਲੀਆਂ ਗੋਲੀਆਂ, ਨਸ਼ੀਲੇ ਕੈਪਸੂਲ ਪਾਏ ਗਏ ਤੇ 18 ਜਵਾਨ ਜਿਹੜੇ ਦਾਖਲ ਸੀ ਨਸ਼ਾ ਛੁਡਾਊ ਕੇਂਦਰ ਦੇ ਉਹ ਪਾਏ ਗਏ।
ਜੀ ਸਰ, ਇੱਕ ਵੇਖ ਵੀ ਗੱਡੀਆਂ ਦੇ ਨੰਬਰ, ਕੋਈ ਪਲੇਟਾਂ ਵੀ ਪਾਈਆਂ ਨੇ?
ਗੱਡੀਆਂ ਦੇ ਸਟਿੱਕਰ ਸਟੁੱਕਰ ਆ, ਨੰਬਰ ਪਲੇਟਾਂ ਨਹੀਂ, ਜਿਹੜੇ ਸਟਿੱਕਰ ਲੱਗੇ ਹੁੰਦੇ ਉਹ ਪਾਏ।
ਉਹ ਨਵੇਂ ਇੱਥੇ
ਉਹਨਾਂ ਨੂੰ ਵੀ ਕਬਜ਼ੇ ਲਿਆ ਜੀ।
ਸਰ, ਕਿੰਨੇ ਸਮੇਂ ਤੋਂ ਚੱਲ ਰਿਹਾ ਹੈ?
ਇਹਦੇ ਤਾਂ ਬਾਰੇ ਕਹਿ ਨਹੀਂ ਸਕਦੇ, ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਇਨਵੈਸਟੀਗੇਟ ਕਰਾਂਗੇ ਤਾਂ ਪਤਾ ਲੱਗੂ।
ਸਰ, ਉਹ ਜਿਹੜੇ
ਮਾਲਕ ਬਲਵਿੰਦਰ ਸਿੰਘ, ਉਹ ਨਹੀਂ, ਇੱਕ ਮਿੰਟ, ਬਲਵਿੰਦਰ ਸਿੰਘ ਨਾਂ ਦਾ ਉਹਦਾ ਹੋਇਆ ਵਾ, ਮਤਲਬ ਬਲਵਿੰਦਰ ਸਿੰਘ ਪੱਟੀ ਦਾ ਚਲਾ ਰਿਹਾ। ਟੋਟਲ 18 ਬੰਦੇ ਜਿਹੜੇ ਦਾਖਲ ਕੀਤੇ ਨੇ।
ਇਹ ਸਰ ਉਹਨਾਂ ਨੂੰ ਕਿੱਥੇ ਲੈ ਕੇ ਜਾ ਰਹੇ?
ਇਹਨਾਂ ਨੂੰ ਥਰੂ ਨਸ਼ਾ ਛੁਡਾਊ ਕੇਂਦਰ 'ਚ ਸ਼ਿਫਟ ਕੀਤਾ ਜਾ ਰਿਹਾ।
ਰੇਡ ਮਾਰੀ ਹੈ,
ਇੱਥੇ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀਗਾ ਇਲੀਗਲ ਤਰੀਕੇ ਨਾਲ, ਕੋਈ ਲਾਇਸੈਂਸ ਨਹੀਂ ਸੀ ਇਹਦੇ ਕੋਲ ਤੇ 17 18 ਜਿਹੜੇ ਨੌਜਵਾਨ ਲੜਕੇ ਸੀਗੇ ਅੰਦਰ ਤੇ ਬੜੇ ਅਣਮਨੁੱਖੀ ਤਰੀਕੇ ਨਾਲ ਰਹਿ ਰਹੇ ਸੀਗੇ ਤੇ ਉਹਨਾਂ ਨੂੰ ਜਿਹੜੀ ਇੱਥੇ ਨਸ਼ਾ ਛਡਾਉਣ ਵਾਲੀ ਡੋਜ਼ ਵੀ ਦਿੱਤੀ ਜਾ ਰਹੀ ਸੀ, ਉਹ ਵੀ ਇੱਕ ਨਸ਼ਾ ਛਡਾਉਣ ਦੀ ਮੈਡੀਸਨ ਹੀ ਹੈਗੀ, ਨਸ਼ਾ ਛਡਾਉਣ ਦੀ ਨਹੀਂ, ਮਤਲਬ ਉਹ ਖੁਦ ਨਸ਼ੇ ਦੀਆਂ ਹੀ ਗੋਲੀਆਂ ਇਹਨਾਂ ਨੂੰ ਦੇ ਰਹੇ ਸੀਗੇ। ਤੇ ਕੋਈ ਇੱਥੇ ਡਾਕਟਰੀ ਫੈਸਿਲਿਟੀ ਨਹੀਂ ਹੈਗੀ ਸੀ ਤੇ ਕੋਈ ਸਾਈਕੈਟ੍ਰਿਕ ਨਹੀਂ ਹੈ ਸੀ ਤੇ ਇੱਕ ਤਰ੍ਹਾਂ ਨਾਲ ਇਹ ਜਿਹੜੇ ਭੋਲੇ ਭਾਲੇ ਨੌਜਵਾਨ ਹੈਗੇ, ਉਹਨਾਂ ਦੀ, ਗਰੀਬ ਲੋਕਾਂ ਦੀ ਲੁੱਟ ਖਸੁੱਟ ਆ। 15 ਤੋਂ 20 ਹਜ਼ਾਰ ਰੁਪਇਆ ਵਸੂਲਿਆ ਜਾ ਰਿਹਾ ਇਹਨਾਂ ਕੋਲੋਂ, ਪਰ ਜਿਹੜੀ ਅੰਦਰ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਹ ਤੁਸੀਂ ਕਹਿ ਸਕਦੇ ਆ ਕਿ ਨਸ਼ਾ ਹੀ ਦਿੱਤਾ ਜਾ ਰਿਹਾ। ਤੇ ਇਸ ਕਰਕੇ ਡਾਕਟਰਸ ਨੂੰ ਜਿਹੜੀ ਇਹਦੀ ਇਨਫੋਰਮੇਸ਼ਨ ਮਿਲੀ ਸੀਗੀ, ਇਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਸੀ, ਇੱਥੇ ਅੱਜ ਰੇਡ ਕੀਤੀ ਆ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਅੰਦਰ ਦਾ ਜਿਹੜੇ ਹਾਲਾਤ ਅੰਦਰ ਜਾ ਕੇ ਦੇਖੇ ਹੋਣਗੇ, ਕਾਫੀ ਜਿਹੜੇ ਅਣਮਨੁੱਖੀ ਤਰੀਕੇ ਨਾਲ ਰੱਖਿਆ ਜਾ ਰਿਹਾ ਇਹਨਾਂ ਨੂੰ।
ਸਰ, ਓਨਰ ਤੋਂ ਪਤਾ ਲੱਗਾ ਕਿਹੜੇ ਓਨਰ ਸੀ ਇੱਥੇ?
ਓਨਰ ਦੀ ਪੁਲਿਸ ਤਫਤੀਸ਼ ਕਰ ਰਹੀ ਹੈ, ਉਹਦੇ 'ਚ ਪਤਾ ਲੱਗ ਜਾਏਗਾ ਕੌਣ ਹੈਗਾ।
ਕਿੰਨੇ ਸਰ ਮਰੀਜ਼ ਕਿੰਨੇ ਸਰ ਅੰਦਰ ਹੈਗੇ ਜੀ?
17 ਸੀਗੇ ਟੋਟਲ।
ਸਰ, ਉਹਨਾਂ ਦੀ ਫਿਰ ਕਿੱਥੇ ਰੈਸਕਿਊ ਕੀਤੀ ਜਾਂਦੀ ਹੈ?
ਇਹਨਾਂ ਨੂੰ ਇੱਥੇ ਨਸ਼ਾ ਛੁਡਾਊ ਕੇਂਦਰ ਹੈਗਾ ਤਰਨਤਾਰਨ ਦੇ ਵਿੱਚ ਠਰੂ ਸਾਹਿਬ, ਉੱਥੇ ਇਹਨਾਂ ਨੂੰ ਲਿਜਾਇਆ ਜਾ ਰਿਹਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।